ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਸ਼ੁਭਾਏਮਾਨ ਹੋਏ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਦੁਬਾਰਾ ਤੋਂ ਗੁਰੂ ਦਰਬਾਰ ਦੇ ਵਿੱਚ ਹਾਜ਼ਰ ਹੋਣ ਲੱਗੀਆਂ ਜਿਹੜੀਆਂ ਰੌਣਕਾਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਗਵਾਚ ਗਈਆਂ ਸੀ ਉਹ ਰੌਣਕਾਂ ਦੁਬਾਰਾ ਤੋਂ ਦਮਦਮਾ ਸਾਹਿਬ ਦੀ ਧਰਤੀ ਤੇ ਪਰਤ ਆਈਆਂ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਗੁਰੂ ਦਰਬਾਰ ਵਿੱਚ ਆਉਂਦੀਆਂ ਸਤਿਗੁਰਾਂ ਨੇ ਵੱਡੇ ਪੱਧਰ ਦੇ ਉੱਪਰ ਇੱਥੇ ਅਮਰਤ ਸੰਚਾਰ ਵੀ ਕਰਵਾਇਆ ਇਨ ਆਈਆਂ ਹੋਈਆਂ ਸੰਗਤਾਂ ਦੇ ਵਿੱਚ ਇੱਕ ਉਦਾਸੀ ਸਾਧੂ ਪੁਰਸ਼ ਭਾਈ ਪ੍ਰਥੀਆ ਜੀ ਆਉਂਦੇ ਐ। ਉਹਨਾਂ ਨੇ ਵੀ ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਮਸਕਾਰ ਕੀਤੀ। ਸਤਿਗੁਰਾਂ ਨੇ ਇਹਨੂੰ ਫੋਕਟ ਕਰਮ ਕਾਂਡਾਂ ਦੇ ਵਿੱਚੋਂ ਕੱਢਿਆ। ਕੇਵਲ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੋੜਿਆ ਤੇ ਮਹਾਰਾਜ ਨੇ ਕਿਹਾ ਕਿ ਨਾਨਕ ਕਹਿ ਘਰ ਕੇਵਲ ਨਾਮ ਬਾਕੀ ਦੇ ਕੀਤੇ ਕਰਮ ਕਾਂਡ ਕਿਸੇ ਕੰਮ ਨਹੀਂ ਆਉਂਦੇ। ਕੇਵਲ ਤੇ ਕੇਵਲ ਨਾਮ ਹੀ ਜਿਹੜਾ ਹੈ ਇਹ ਮਨੁੱਖ ਦੇ ਕੰਮ ਆਉਂਦਾ ਹੈ ਸਤਿਗੁਰਾਂ ਨੇ ਇਹਨੂੰ ਗੁਰਮਤਿ ਦਿੜੜ ਕਰਵਾਈ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੋਂ ਸਤਿਗੁਰੂ ਦੱਖਣ ਵੱਲ ਨੂੰ ਤੁਰਨ ਲੱਗੇ ਉਦੋਂ ਭਾਈ ਪ੍ਰਥੀਆ ਜੀ ਨੇ ਹੱਥ ਜੋੜ ਕੇ ਕਿਹਾ ਮਹਾਰਾਜ ਮੇਰੇ ਵਾਸਤੇ ਹੁਣ ਕੀ ਹੁਕਮ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਕਹਿੰਦੇ ਤੁਸੀਂ ਹੁਣ ਮਾਝੇ ਦੀ ਧਰਤੀ ਤੇ ਚਲੇ ਜਾਓ ਉੱਥੇ ਜਾ ਕੇ ਤੁਸੀਂ ਸਿੱਖੀ ਦਾ ਪ੍ਰਚਾਰ ਕਰਨਾ ਹੈ ਨਾਲੇ ਮਹਾਰਾਜ ਨੇ ਆਪਣੇ ਕੋਲੋਂ ਇੱਕ ਸ਼ਾਲ ਜਿਹੜਾ ਸੀ ਉਹ ਭਾਈ ਪ੍ਰਥੀਆ ਜੀ ਨੂੰ ਬਖਸ਼ਿਸ਼ ਕੀਤਾ ਹੈ ਭਾਈ ਪ੍ਰਥੀਆ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਥੋੜੀ ਦੂਰ ਲੋਪੋਕੇ ਨਗਰ ਦੇ ਵਿੱਚ ਆਣ ਕੇ ਡੇਰਾ ਲਾ ਲੈਂਦੇ ਇੱਥੇ ਆਣ ਕੇ ਸੰਗਤ ਤੇ ਪੰਗਤ ਦੀ ਪ੍ਰਥਾ ਨੂੰ ਆਰੰਭ ਕੀਤਾ ਉਸ ਤੋਂ ਬਾਅਦ ਲਾਹੌਰ ਦੀ ਧਰਤੀ ਤੇ ਗਏ ਆਣ ਕੇ ਸਿੱਖੀ ਦਾ ਪ੍ਰਚਾਰ ਕੀਤਾ ਜਿੱਥੇ ਜਾ ਕੇ ਬਰਾਜਮਾਨ ਹੁੰਦੇ ਸੰਗਤਾਂ ਨੂੰ ਗੁਰਮਤ ਦਾ ਉਪਦੇਸ਼ ਦਿੰਦੇ ਵਹੀਰਾ ਕੱਤ ਕੇ ਸੰਗਤਾਂ ਉਹਨਾਂ ਦੇ ਕੋਲ ਆਣ ਕੇ ਬੈਠਦੀਆਂ ਗੁਰੂ ਘਰ ਲੰਗਰ ਚੱਲਦਾ ਜਿਹੜਾ ਤਨ ਕਰਕੇ ਭੁੱਖਾ ਆਉਂਦਾ ਉਹਨੂੰ ਗੁਰੂ ਘਰ ਲੰਗਰ ਪ੍ਰਾਪਤ ਹੁੰਦਾ ਜਿਹੜਾ ਮਨ ਕਰਕੇ ਭੁੱਖਾ ਆਉਂਦਾ ਉਹਨੂੰ ਨਾਮ ਦੀ ਦਾਤ ਪ੍ਰਾਪਤ ਹੁੰਦੀ ਤੇ ਫਿਰ ਐਵੇਂ ਕਰਕੇ ਭਾਈ ਪ੍ਰਥੀਆ ਜੀ ਨੇ ਸਿੱਖ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ ਲਾਹੌਰ ਦੀ ਧਰਤੀ ਤੇ ਇੱਕ ਦਿਨ ਬਰਾਜਮਾਨ ਸਨ ਸੰਗਤਾਂ ਸਾਹਮਣੇ ਬੈਠੀਆਂ ਹੋਈਆਂ ਤੇ ਦੋ ਭਰਾ ਜਸੂ ਤੇ ਲਖੂ ਸਿਰ ਦੇ ਉੱਪਰ ਘੁੰਗਣੀਆਂ ਦੀਆਂ ਛਾਪੜੀਆਂ ਚੁੱਕੀਆਂ ਨੇ ਤੇ ਵੇਚ ਦੇ ਵੇਚ ਦੇ ਕੋਲੋਂ ਦੀ ਲੰਗ ਦੇ ਪੈਸ ਹਨ ਅਰਜਨ ਚੇਤ ਭਾਈ ਪ੍ਰਥੀਆ ਜੀ ਦੀ ਨਜ਼ਰ ਉਹਨਾਂ ਦੋਨਾਂ ਭਰਾਵਾਂ ਦੇ ਉੱਪਰ ਪੈ ਜਾਂਦੀ ਹੈ ਆਵਾਜ਼ ਦੇ ਕੇ ਕਿਆ ਉਹ ਬਾਲੜਿਓ ਉਰੇ ਆਓ ਜਦੋਂ ਆਏ ਤੇ ਭਾਈ ਪ੍ਰਥੀਆ ਜੀ ਪੁੱਛਦੇ ਕੀ ਵੇਚਦੇ ਹੋ ਕਹਿੰਦੇ ਜੀ ਘੁੰਗਣੀਆਂ ਵੇਚਦੇ ਹਾਂ ਭਾਈ ਪ੍ਰਥੀਆ ਜੀ ਕਹਿਣ ਲੱਗੇ ਕਹਿੰਦੇ ਥੋੜੀਆਂ ਘੁੰਗਣੀਆਂ ਸਾਨੂੰ ਛਕਾ ਦਿਓ ਪਰ ਹਾਂ ਮੇਰੇ ਕੋਲ ਦੇਣ ਵਾਸਤੇ ਕੋਈ ਪੈਸਾ ਨਹੀਂ ਹੈਗਾ ਉਹਨਾਂ ਦੋਨਾਂ ਹੀ ਭਰਾਵਾਂ ਨੇ ਛਾਬੜੀਆਂ ਸਾਹਮਣੇ ਰੱਖ ਕੇ ਕਿਹਾ ਕਿ ਬਾਬਾ ਜੀ ਤੁਸੀਂ ਇਹਨਾਂ ਘੁੰਗਣੀਆਂ ਨੂੰ ਛਕੋ ਤੇ ਨਾਲੇ ਸੰਗਤਾਂ ਵਿੱਚ ਵਰਤਾ ਦਿਓ ਸਾਨੂੰ ਕੋਈ ਇਤਰਾਜ਼ ਨਹੀਂ ਹੋਵੇਗਾ ਭਾਈ ਪ੍ਰਥੀਆ ਜੀ ਨੇ ਆਪ ਛਕੀਆਂ ਕੁਝ ਸੰਗਤਾਂ ਵਿੱਚ ਵਰਤਾ ਦਿੱਤੀਆਂ ਤੇ ਨਾਲੇ ਫਿਰ ਉਹਨਾਂ ਨੇ ਅਸੀਸ ਦਿੱਤੀ ਕਹਿਣ ਲੱਗੇ ਤੁਸੀਂ ਸੰਗਤ ਦੀ ਸੇਵਾ ਕੀਤੀ ਹੈ ਤੁਸੀਂ ਸਰਕਾਰੇ ਦਰਬਾਰੇ دیਵਾਨੀਆਂ ਮੰਨ ਇਹ ਅਸੀਸ ਦਿੱਤੀ ਹੁਣ ਇਦਾਂ ਕਰਕੇ ਰੋਜ਼ ਹੀ ਲੱਖੂ ਤੇ ਜਸੂ ਦੋਨੋਂ ਭਰਾ ਭਾਈ ਪ੍ਰਥੀਆ ਜੀ ਦੇ ਕੋਲ ਆਉਣ ਲੱਗੇ ਤੇ ਉਹਨਾਂ ਦਾ ਬਹੁਤ ਸਨੇਹ ਜਿਹੜਾ ਸੀ ਉਹਨਾਂ ਦੇ ਨਾਲ ਬਣ ਗਿਆ ਪ੍ਰੇਮ ਬਣ ਗਿਆ ਫਿਰ ਆਖਰਕਾਰ ਲਾਹੌਰ ਤੋਂ 12 ਕੋਹ ਦੀ ਦੂਰੀ ਦੇ ਉੱਪਰ ਪਿੰਡ ਮਾਨਕ ਦੇ ਵਿੱਚ ਜਾ ਕੇ ਭਾਈ ਪ੍ਰਤੀਆ ਜੀ ਨੇ ਆਪਣਾ ਡੇਰਾ ਸਥਾਪਿਤ ਕਰ ਲਿਆ ਇੱਥੇ ਹੁਣ ਉਸੇ ਤਰ੍ਹਾਂ ਦੇ ਨਾਲ ਗੁਰੂ ਘਰ ਲੰਗਰ ਚੱਲਦਾ ਹੈ ਸੰਗਤ ਹੁੰਦੀ ਹੈ ਸਿੱਖ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਕੋਲ ਪਹੁੰਚਦੀਆਂ ਇੱਕ ਦਿਨ ਸਮਾਂ ਆਇਆ ਜਦੋਂ ਫਿਰ ਭਾਈ ਪ੍ਰਤੀਆ ਜੀ ਆਪਣਾ ਸਰੀਰਕ ਚੋਲਾ ਤਿਆਗਣ ਲੱਗੇ ਤੇ ਆਪਣੇ ਤੋਂ ਬਾਅਦ ਉਹਨਾਂ ਨੇ ਆਪਣੇ ਡੇਰੇ ਦੀ ਜ਼ਿੰਮੇਵਾਰੀ ਭਾਈ ਜਗਤ ਭਗਤ ਨੂੰ ਸੌਂਪ ਦਿੱਤੇ ਭਾਈ ਜਗਤ ਭਗਤ ਨੂੰ ਆਪਣੇ ਡੇਰੇ ਦੀ ਜ਼ਿੰਮੇਵਾਰੀ ਸੌਂਪਣ ਤੋਂ ਬਾਅਦ ਭਾਈ ਪ੍ਰਥੀਆ ਜੀ ਆਪਣਾ ਸਰੀਰਕ ਚੋਲਾ ਜਿਹੜਾ ਉਹ ਤਿਆਗ ਜਾਂਦੇ ਐ ਦੂਸਰੇ ਪਾਸੇ ਜਿਹੜੇ ਬੱਚਿਆਂ ਨੂੰ ਉਹਨਾਂ ਨੇ ਅਸੀਸ ਦਿੱਤੀ ਸੀ ਕਿ ਸਰਕਾਰੇ ਦਰਬਾਰੇ دیਵਾਨੀਆਂ ਮੰਨੋ ਉਹ ਸੱਚਮੁੱਚ ਭਾਈ ਪ੍ਰਥੀਆ ਜੀ ਦੇ ਕਹੇ ਹੋਏ ਬੋਲ ਸੱਚੇ ਹੋਏ ਉਹ ਲਾਹੌਰ ਦੇ ਸੂਬੇਦਾਰ ਅਬਦੁਲ ਸਮੁੰਦ ਖਾਨ ਦੇ ਕੋਲ ਭਰਤੀ ਹੋ ਜਾਂਦੇ ਐ ਪਹਿਲਾਂ ਸਿਪਾਈ ਬਣੇ ਸਿਪਾਈਆਂ ਤੋਂ ਬਾਅਦ ਸਹਿਜੇ ਸਹਿਜੇ ਫੌਜਦਾਰ ਬਣ ਗਏ ਤੇ ਜਦੋਂ ਫਿਰ ਜਕਰੀਆ ਖਾਨ ਦੇ ਕੋਲ ਫੌਜਦਾਰ ਸਨ ਜਦੋਂ ਜਕਰੀਆ ਖਾਨ ਦੀ ਮੌਤ ਹੋਈ ਤੇ ਜਕਰੀਆ ਖਾਨ ਦੀ ਮੌਤ ਤੋਂ ਬਾਅਦ ਉਹਦਾ ਪੁੱਤਰ ਜ਼ੈਆ ਖਾਨ ਜਦੋਂ ਲਾਹੌਰ ਦਾ ਸੂਬੇਦਾਰ ਬਣਿਆ ਤੇ ਉਸ ਵੇਲੇ ਲਖਪਤ ਰਾਏ ਨੂੰ ਲਾਹੌਰ ਦਾ ਦਿਵਾਨ ਲਾਇਆ ਗਿਆ ਜਿਹੜਾ ਉਹਦਾ ਛੋਟਾ ਭਰਾ ਜਸਪਤ ਰਾਏ ਸੀ ਉਹਨੂੰ ਫਿਰ ਜਿਹੜਾ ਐਮਨਾਬਾਦ ਦਾ ਫੌਜਦਾਰ ਨਾ ਦਿੱਤਾ ਗਿਆ ਹੁਣ ਦੋਨੋਂ ਭਰਾ ਇੱਕ ਦਿਵਾਨ ਬਣ ਗਿਆ ਤੇ ਇੱਕ ਫੌਜਦਾਰ ਬਣ ਗਿਆ ਪਰ ਸਤਿਗੁਰੂ ਦੀ ਪਾਵਨ ਗੁਰਬਾਣੀ ਦਾ ਬਚਨ ਹੈ ਨਾ ਮਹਾਰਾਜ ਕਹਿੰਦੇ ਨੇ ਕਿ ਰਾਜ ਭਾਗ ਵੀ ਹੋਵੇ ਜਵਾਨੀ ਵੀ ਹੋਵੇ ਧਨ ਵੀ ਹੋਵੇ ਤੇ ਹੋ ਹੀ ਨਹੀਂ ਸਕਦਾ ਕੋਈ ਬੰਦਾ ਨਿਮਰਤਾ ਦੇ ਵਿੱਚ ਰਹਿ ਜਾਵੇ ਇਨਾ ਕੁਝ ਹੋਣ ਤੋਂ ਬਾਅਦ ਮਨੁੱਖ ਜਿਹੜਾ ਹੰਕਾਰ ਵਿੱਚ ਆ ਕੇ ਆਪਣੇ ਰਸਤੇ ਤੋਂ ਭਟਕ ਜਾਂਦਾ ਹੈ ਸਤਿਗੁਰੂ ਕਹਿੰਦੇ ਨੇ ਜੋਬਨ ਧਨ ਪ੍ਰਪਤਾ ਕੈ ਮਦਮਹਿ ਐਨਸ ਫੇਰੇ دیਵਾਨਾ ਮਹਾਰਾਜ ਕਹਿੰਦੇ ਜੋਬਨ ਜਵਾਨੀ ਹੋਵੇ ਧਨ ਹੋਵੇ ਤੇ ਪ੍ਰਪਤਾ ਹੋਵੇ ਭਾਵ ਜਿਹਦੇ ਕੋਲ ਸੱਤਾ ਹੋਵੇ ਉਹ ਸੱਤਾ ਦੇ ਨਸ਼ੇ ਵਿੱਚ ਆਣ ਕੇ ਦਿਨ ਰਾਤ ਪਾਗਲ ਹੋਇਆ ਫਿਰਦਾ ਹੈ ਆ ਬਾਰੀ ਤੌਰ ਦੇ ਉੱਪਰ ਨਸ਼ਾ ਹੋਵੇ ਨਾ ਉਹ ਤੇ ਥੋੜੇ ਸਮੇਂ ਬਾਅਦ ਉਤਰ ਜਾਂਦਾ ਹੈ ਪਰ ਜਿਹਨੂੰ ਸੱਤਾ ਦਾ ਨਸ਼ਾ ਚੜ ਜਾਵੇ ਨਾ ਉਹ ਛੇਤੀ ਉਤਰਦਾ ਵੀ ਨਹੀਂ ਤੇ ਸੱਤਾ ਦੇ ਨਸ਼ੇ ਵਿੱਚ ਮਨੁੱਖ ਜਿਹੜਾ ਏ ਉਹ ਫਿਰ ਸੋਚਦਾ ਨਹੀਂ ਕਿ ਪਾਪ ਕਰਦਾ ਏ ਕਿ ਪੁੰਨ ਕਰਦਾ ਏ ਬਸ ਉਹ ਆਪਣੀ ਮਨਮਰਜ਼ੀ ਦੇ ਨਾਲ پاگل ਹੋਇਆ ਸਾਰਾ ਕੁਝ ਕਰੀ ਜਾਂਦਾ ਹੈ ਹੁਣ ਲਖਪਤ ਰਾਏ ਤੇ ਜਸਪਤ ਰਾਏ ਜਿਹੜੇ ਘਰ ਦੇ ਵਿੱਚੋਂ ਅਸੀਸ ਮਿਲੀ ਸੀ دیਵਾਨ ਬਣੇ ਸੀ ਉਸੇ ਘਰ ਦੇ ਨਾਲ ਮੱਥਾ ਲਾ ਕੇ ਬੈਠ ਕੇ ਉਹਨਾਂ ਨੇ ਹੁਣ ਪਹਿਲਾਂ ਜਕਰੀਆ ਖਾਨ ਨੂੰ ਖੁਸ਼ ਕਰਨ ਵਾਸਤੇ ਸਿੱਖਾਂ ਦੇ ਖੂਨ ਦੀ ਹੋਲੀ ਖੇਡੀ ਫਿਰ ਉਹਨਾਂ ਜਹਿਆ ਖਾਨ ਨੂੰ ਖੁਸ਼ ਕਰਨ ਵਾਸਤੇ ਸਿੱਖਾਂ ਦੇ ਮਗਰ ਪੈ ਗਏ ਤੇ ਸਿੱਖਾਂ ਨੂੰ ਲੱਭ ਲੱਭ ਕੇ ਕਤਲ ਕਰਨਾ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ ਸਿੱਖਾਂ ਦਾ ਇੱਕ ਜਥਾ ਐਮਨਾਬਾਦ ਗੁਰਦੁਆਰਾ ਰੋੜੀ ਸਾਹਿਬ ਦੀ ਧਰਤੀ ਦੇ ਉੱਪਰ ਠਹਿਰਿਆ ਹੋਇਆ ਸੀ ਇੱਥੋਂ ਦਾ ਫੌਜਦਾਰ ਜਸਪਤ ਰਾਏ ਉਹਨੇ ਕਿਹਾ ਮੇਰਾ ਇਲਾਕਾ ਹੈ ਤੁਸੀਂ ਛੱਡ ਕੇ ਚਲੇ ਜਾਓ ਗੁਰੂ ਕੇ ਸਿਖਾਣੇ ਕਿਆ ਸੀ ਥੋੜੇ ਸਮੇਂ ਬਾਅਦ ਚਲੇ ਜਾਵਾਂਗੇ ਭੁੱਖੇ ਹਾਂ ਪ੍ਰਸ਼ਾਦ ਅਸ਼ਕਨ ਤੋਂ ਬਾਅਦ ਅਸੀਂ ਆਪੇ ਚਲੇ ਜਾਣਾ ਪਰ ਜਦੋਂ ਉਹ ਫੌਜਦਾਰ ਨਾ ਮੰਨਿਆ ਉਹਨੇ ਹਮਲਾ ਕਰ ਦਿੱਤਾ ਪਾਈ ਨਿਪਾਉ ਸਿੰਘ ਜੀ ਜਿਹੜੇ ਸਨ ਉਹਨਾਂ ਨੇ ਹਾਥੀ ਦੀ ਪੂਛ ਨੂੰ ਫੜਿਆ ਛਾਲ ਮਾਰੀ ਜਿੱਥੇ ਜਸਪਤ ਰਾਏ ਬੈਠਾ ਸੀ ਉਹਦਾ ਸਿਰ ਵੜ ਦਿੱਤਾ ਹੁਣ ਸਿਰ ਵੜਨ ਤੋਂ ਬਾਅਦ ਜਸਪਤ ਰਾਏ ਦੇ ਸਿਰ ਦਾ ਮੁੱਲ ਪਾਇਆ ਗਿਆ 500 ਰੁਪਇਆ ਤਾਰ ਕੇ ਲਖਪਤ ਰਾਏ ਨੇ ਆਪਣੇ ਭਰਾ ਦਾ ਸਿਰ ਲਿਆ ਹੈ ਨਾਲੇ ਫਿਰ ਉਹਦੀ ਸਮਾਦ ਬਣਾਤੀ ਉਥੇ ਖੂਲਵਾਤਾ ਪਰ ਭਰਾ ਦੀ ਮੌਤ ਤੋਂ ਬਾਅਦ ਲਖਪਤ ਰਾਏ ਇੱਕ ਤਰ੍ਹਾਂ ਦੇ ਨਾਲ ਪਾਗਲ ਹੋ ਗਿਆ ਉਹਨੇ ਆਪਣੀ ਪੱਗ ਲਾ ਕੇ ਜੈਹਿਆ ਖਾਨ ਦੇ ਪੈਰਾ ਚ ਰੱਖ ਦਿੱਤੀ ਕਹਿਣ ਲੱਗਿਆ ਉਹਨਾਂ ਚਿਰ ਸਿਰ ਤੇ ਪੱਗ ਨਹੀਂ ਬਨਾਂਗਾ ਜਿੰਨਾ ਚਿਰ ਮੈਂ ਸਿੱਖਾਂ ਦਾ ਖੁਰਾ ਖੋਜ ਨਹੀਂ ਮਟਾ ਦਿੰਦਾ ਬੜੇ ਹੰਕਾਰ ਵਿੱਚ ਆਣ ਕੇ ਉਹਨੇ ਬੋਲ ਕੇ ਕਹਿੰਦਾ ਹੈ ਕਿ ਗੁਰਨਾਨਕ ਸਾਹਿਬ ਜੀ ਇੱਕ ਖਤਰੀ ਸੀ ਉਹਨਾਂ ਨੇ ਇਸ ਸਿੱਖ ਧਰਮ ਦੀ ਨੀਂ ਰੱਖੀ ਅੱਜ ਇੱਕ ਖਤਰੀ ਇਸ ਧਰਮ ਨੂੰ ਖਤਮ ਕਰ ਦੇਵੇਗਾ ਉਹਨੇ ਐਲਾਨ ਕਰਵਾ ਦਿੱਤਾ ਕਹਿਣ ਲੱਗਿਆ ਕੋਈ ਵੀ ਬੰਦਾ ਗੁੜ ਨਹੀਂ ਕਹੇਗਾ ਗੁੜ ਕਹਿਣ ਦੇ ਨਾਲ ਗੁਰੂ ਚੇਤੇ ਆਉਂਦਾ ਹੈ ਕੋਈ ਵੀ ਬੰਦਾ ਗ੍ਰੰਥ ਨਹੀਂ ਕਹੇਗਾ ਗ੍ਰੰਥ ਕਹਿਣ ਨਾਲ ਗੁਰੂ ਗ੍ਰੰਥ ਸਾਹਿਬ ਚੇਤੇ ਆਉਂਦਾ ਹੈ ਬਹੁਤ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਜਿਹੜੇ ਸਨ ਅਗਨ ਭੇਟ ਕਰ ਦਿੱਤੇ ਗਏ ਜਿਹੜੇ ਕਿਰਤੀ ਸਿੱਖ ਘਰਾਂ ਦੇ ਵਿੱਚ ਰਹਿੰਦੇ ਸਨ ਉਹਨਾਂ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਗ੍ਰਿਫਤਾਰ ਕੀਤੇ ਹੋਏ ਸਿੱਖਾਂ ਦੇ ਵਿੱਚ ਉਸ ਵੇਲੇ ਲਾਹੌਰ ਦੇ ਪ੍ਰਸਿੱਧ ਸਿੱਖ ਜਿਹੜੇ ਸਨ ਉਹਨਾਂ ਦੇ ਵਿੱਚ ਭਾਈ ਸੁਬੇਖ ਸਿੰਘ ਭਾਈ ਸ਼ਹਬਾਦ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹਜ਼ਾਰ ਦੇ ਕਰੀਬ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਉਹਨੇ ਲਾਹੌਰ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਹੈ ਫਿਰ ਇਹਨਾਂ ਸਿੱਖਾਂ ਨੂੰ ਸ਼ਹੀਦ ਕਰਨ ਵਾਸਤੇ ਦਿਨ ਰੱਖਿਆ ਗਿਆ 10 ਮਾਰਚ ਤੇ 1746 ਦਾ 10 ਮਾਰਚ 1746 ਨੂੰ ਇਹਨਾਂ ਸਿੱਖਾਂ ਨੂੰ ਸ਼ਹੀਦ ਕੀਤਾ ਜਾਣਾ ਹੈ। ਇਸ ਦਿਨ ਸੋਮਵਾਰ ਦੀ ਮੱਸਿਆ ਸੀ ਤੇ Hindu ਧਰਮ ਦੇ ਅਨੁਸਾਰ ਸੋਮਵਾਰ ਦੀ ਮੱਸਿਆ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਸੀ। ਜਿਹੜੇ ਉਸ ਵੇਲੇ ਦੇ ਪਤਵੰਤੇ ਸੱਜਣ ਸਨ ਉਹਨਾਂ ਨੇ ਪਹੁੰਚ ਕੀਤੀ ਪਿੰਡ ਮਾਨਕ ਦੇ ਵਿੱਚ ਭਾਈ ਜਗਤ ਭਗਤ ਜੀ ਦੇ ਨਾਲ ਕਿਉਂਕਿ ਆਪ ਜੀ ਨੂੰ ਯਾਦ ਹੋਵੇਗਾ ਭਾਈ ਪ੍ਰਥੀਆ ਜੀ ਦੀ ਅਸੀਸ ਦੇ ਨਾਲ ਲਖਪਤ ਰਾਏ ਦੀਵਾਨ ਬਣਿਆ ਹੈ ਤੇ ਉਸ ਡੇਰੇ ਦੀ ਹੁਣ ਜਿਹੜੀ ਜ਼ਿੰਮੇਵਾਰੀ ਉਹ ਭਾਈ ਜਗਤ ਭਗਤ ਦੇ ਕੋਲ ਹੈ ਭਾਈ ਜਗਤ ਭਗਤ ਆਏ ਦੀਵਾਨ ਸੂਰਤ ਸਿੰਘ ਆਏ ਲਸ਼ੀ RAM ਜੀ ਆਏ ਹੋਰ ਜਿਹੜੇ ਪਤਵੰਤੇ ਸੱਜਣ ਸਨ ਉਹ ਸਾਰੇ ਇਕੱਠੇ ਹੋ ਕੇ ਲਖਪਤ ਰਾਏ ਦੇ ਕੋਲ ਆਏ ਉਹਨਾਂ ਨੇ ਕਿਹਾ ਪੀ ਪਹਿਲੀ ਗੱਲ ਤੂੰ ਇਹ ਬੇਗੁਨਾ ਸਿੱਖਾਂ ਨੂੰ ਨਾ ਮਾਰ ਇਹਨਾਂ ਨੂੰ ਸ਼ਹੀਦ ਨਾ ਕਰ ਲਖਪਤ ਰਾਏ ਨਾ ਮੰਨਿਆ ਫਿਰ ਉਹਨਾਂ ਕਹੇ ਜੇ ਤੂੰ ਮਾਰਨਾ ਹੀ ਹੈ ਤੇ ਇਹ 10 ਮਾਰਚ ਦੇ ਦਿਨ ਨਾ ਸ਼ਹੀਦ ਕਰ ਥੋੜਾ ਅੱਗੇ ਪਾ ਦੇ ਇਹ ਸੋਮਵਾਰ ਦੀ ਮੱਸਿਆ ਸਾਡੇ ਵਾਸਤੇ ਬੜੀ ਪਵਿੱਤਰ ਹੈ ਤੇ ਇਹਨੂੰ ਥੋੜਾ ਅੱਗੇ ਕਰ ਦੇਣਾ ਚਾਹੀਦਾ ਹੈ ਲਖਪਤ ਰਾਏ ਹੰਕਾਰ ਵਿੱਚ ਆਣ ਕੇ ਕਹਿ ਲੱਗਿਆ ਕਹਿੰਦਾ ਕਿ ਤੁਸੀਂ ਤਾਂ ਕਿ ਰੱਬ ਵੀ ਆਣ ਕੇ ਰੋਕਣ ਦਾ ਯਤਨ ਕਰੇ ਤੇ ਰੱਬ ਵੀ ਮੈਨੂੰ ਆਣ ਕੇ ਰੋਕ ਨਹੀਂ ਸਕਦਾ ਮੈਂ ਇਹਨਾਂ ਸਿੱਖਾਂ ਨੂੰ 10 ਮਾਰਚ ਵਾਲੇ ਦਿਨ ਕਤਲ ਕਰਨਾ ਹੈ ਉਸ ਵੇਲੇ ਦੇ ਨਾਲ ਭਾਈ ਜਗਤ ਭਗਤ ਜੀ ਨੇ ਬੜੇ ਆਪ ਬੋਲ ਬੋਲਦਿਆਂ ਹੋਇਆ ਕਹਿਣ ਲੱਗਿਆ ਜਾਓ ਤੁਸੀਂ ਜਾ ਕੇ ਆਪਣਾ ਡੇਰਾ ਸੰਭੋ ਕਿਵੇਂ ਪ੍ਰਬੰਧ ਕਰਨਾ ਹੈ ਕਿਵੇਂ ਰਾਜ ਚਲਾਉਣਾ ਹੈ ਮੇਰੇ ਕੰਮ ਦੇ ਵਿੱਚ ਤੁਸੀਂ ਦਖਲ ਅੰਦਾਜ਼ੀ ਨਾ ਦਿਓ ਭਾਈ ਜਗਤ ਭਗਤ ਜੀ ਉੱਠੇ ਉੱਠ ਕੇ ਕਹਿਣ ਲੱਗੇ ਕਹਿੰਦੇ ਲੱਖ ਪਤਰਾਏ ਚੇਤਾ ਰੱਖੀ ਪੰਥ ਦੀਆਂ ਜੜਾਂ ਬੜੀਆਂ ਡੂੰਘੀਆਂ ਐ ਇਹ ਪੰਥ ਦੀ ਜੜ ਨੂੰ ਕੋਈ ਪੁੱਟ ਨਹੀਂ ਸਕਦਾ ਪਰ ਸੱਚ ਇਹ ਐ ਜਿਹੜੇ ਸੱਤਾ ਦੇ ਨਸ਼ੇ ਵਿੱਚ ਆਣ ਕੇ ਤੂੰ ਸਿੱਖਾਂ ਦਾ ਕਤਲੇਆਮ ਕਰ ਰਿਹਾ ਨਾ ਏਸੇ ਭਿਆਨਕ ਮੌਤੇ ਜਿਹੜਾ ਤੂੰ ਵੀ ਮਰਨਾ ਕਰੇਗਾ ਪਾਣੀ ਐ ਨਾ ਤੇ ਪਾਣੀ ਜਿਹੜਾ ਜੀਵਨ ਵੀ ਦਿੰਦਾ ਹੈ ਪਰ ਜਦੋਂ ਪਾਣੀ ਆਪੇ ਤੋਂ ਬਾਹਰ ਹੋ ਜੇ ਡੋਬ ਕੇ ਵੀ ਮਾਰ ਦਿੰਦਾ ਹੈ ਕਹਿਣ ਲੱਗੇ ਹੁਣ ਤੂੰ ਜਿਸ ਪਾਣੀੋਂ ਜੰਮਿਆ ਉਸੇ ਪਾਣੀੋਂ ਮਰੇਗਾ ਕਹਿ ਕੇ ਜਗਤ ਭਗਤ ਜੀ ਚਲੇ ਗਏ ਹੁਣ 10 ਮਾਰਚ 1746 ਨੂੰ ਨਖਾਸ ਚੌਕ ਲਾਹੌਰ ਵਿਖੇ ਸਿੱਖਾਂ ਨੂੰ ਬੇਰਹਿਮੀ ਨਾਲ ਸ਼ਹੀਦ ਕੀਤਾ ਗਿਆ ਭਾਈ ਸਵੇਕ ਸਿੰਘ ਭਾਈ ਸ਼ਬਾਦ ਸਿੰਘ ਨੂੰ ਚਰਖੜੀਆਂ ਤੇ ਚੜਾਇਆ ਗਿਆ ਹੋਰ ਸਿੱਖਾਂ ਨੂੰ ਜਿਹੜਾ ਸੀ ਸਿਰ ਦੇ ਵਿੱਚ ਉਹਨਾਂ ਦੇ ਡੰਡੇ ਮਾਰ-ਮਾਰ ਕੇ ਸ਼ਹੀਦ ਕੀਤਾ ਗਿਆ ਹਾਥੀਆਂ ਦੇ ਮਗਰ ਪਾ ਕੇ ਦੋ ਦਫਾੜ ਕੀਤਾ ਗਿਆ ਬੇਰਮੀ ਨਾਲ ਤੁਸੀਂ ਇਹ ਦੇ ਦੇ ਕੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਹੁਣ ਲਖਪਤ ਰਾਏ ਨੇ ਵੇਖਿਆ ਜਿਹੜੇ ਲਾਹੌਰ ਦੇ ਆਲੇ ਦੁਆਲੇ ਦੇ ਕਿਰਤੀ ਸਿੱਖ ਸਨ ਉਹਨਾਂ ਨੂੰ ਤੇ ਖਤਮ ਕਰਤਾ। ਹੁਣ ਉਹ ਫੌਜ ਲੈ ਕੇ ਜਿਹੜੇ ਜੰਗਲਾਂ 'ਚ ਰਹਿੰਦੇ ਸਿੱਖ ਸਨ ਉਹਨਾਂ ਦੇ ਮਗਰ ਗਿਆ। ਫਿਰ ਉਹਨੇ ਕਾਨੂੰਵਾਂ ਦੀ ਸ਼ਾਮ ਦੇ ਵਿੱਚ 11000 ਦੇ ਕਰੀਬ ਸਿੱਖਾਂ ਨੂੰ ਸ਼ਹੀਦ ਕੀਤਾ। ਇਹਨੂੰ ਇਤਿਹਾਸ ਦੇ ਵਿੱਚ ਛੋਟਾ ਘੱਲੂ ਘਾਰਾ ਕਿਹਾ ਜਾਂਦਾ ਹੈ। ਲਖਪਤ ਰਾਏ ਨੇ ਬੇਰਮੀ ਦੇ ਨਾਲ ਸਿੱਖਾਂ ਨੂੰ ਸ਼ਹੀਦ ਕੀਤਾ ਪਰ ਸੱਤਾ ਜਿਹੜੀ ਹੈ ਉਹ ਸਦੀਵੀ ਨਹੀਂ ਰਹਿੰਦੀ ਸੱਤਾ ਬਦਲ ਜਾਂਦੀ ਹੈ ਸਤਿਗੁਰੂ ਦੀ ਪਾਵਨ ਗੁਰਬਾਣੀ ਦਾ ਬਚਨ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਜੇ ਰੱਬ ਦੀ ਨਜ਼ਰ ਹੋਵੇ ਨਾ ਤੇ ਪਰਮਾਤਮਾ ਕੀੜੇ ਨੂੰ ਥਾਪੜਾ ਦੇ ਕੇ ਤੇ ਪਾਤਸ਼ਾਹ ਬਣਾ ਸਕਦਾ ਹੈ ਵੱਡੇ ਵੱਡੇ ਲਸ਼ਕਰ ਜਿਹੜੇ ਆ ਸਵਾਹ ਕਰ ਸਕਦਾ ਹੈ ਸਤਿਗੁਰੂ ਗੁਰੂ ਨਾਨਕ ਸਾਹਿਬ ਦਾ ਬਚਨ ਹੈ ਕੀੜਾ ਥਾਪ ਦੇ ਪਾਤਸ਼ਾਹੇ ਲਸ਼ਕਰ ਕਰੈ ਸੁਆਹ ਤੇ ਉਹੀ ਰੱਬ ਜਿਹੜਾ ਏ ਜੇ ਉਹਦੀ ਨਦਰ ਪੁੱਠੀ ਹੋ ਜਾਵੇ ਤੇ ਇੱਕ ਸੁਲਤਾਨ ਇੱਕ ਬਾਦਸ਼ਾਹ ਜਿਹੜਾ ਉਹਨੂੰ ਘਾਹ ਖਾਣ ਵਾਸਤੇ ਮਜਬੂਰ ਕਰ ਦਿੰਦਾ ਹੈ ਨਦਰ ਉਹ ਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇੰਦਾ ਦਰ ਮੰਗਣ ਭੇਖਣਾ ਪਾਇੰਦਾ ਕਹਿਣ ਲੱਗਿਓ ਥਾਂ ਥਾਂ ਦੇ ਉੱਪਰ ਭਿਖਿਆ ਵੀ ਮੰਗੇ ਤੇ ਉਹਨੂੰ ਕੋਈ ਭੀਖ ਦੇਣ ਵਾਸਤੇ ਵੀ ਤਿਆਰ ਨਹੀਂ ਹੁੰਦਾ ਰੱਬ ਦੀ ਨਦਰ ਹੈ ਨਦਰ ਕਰੇ ਤੇ ਕੀੜੇ ਨੂੰ ਪਾਤਸ਼ਾਹ ਬਣਾ ਸਕਦਾ ਹੈ ਤੇ ਜੇ ਉਹਦੀ ਨਦਰ ਇਦਾਂ ਦੀ ਹੋ ਜੇ ਤੇ ਬਾਦਸ਼ਾਹ ਨੂੰ ਕੱਖਾਂ ਤੋਂ ਹੌਲੇ ਕਰ ਦਿੰਦਾ ਹੈ ਤੇ ਇਹੀ ਕੁਝ ਹੁਣ ਲਖਪਤ ਰਾਏ ਦੇ ਨਾਲ ਹੋਇਆ ਸੱਤਾ ਦੇ ਨਸ਼ੇ ਦੇ ਵਿੱਚ ਆਣ ਕੇ ਉਹਨੇ ਬੇਰਹਿਮੀ ਨਾਲ ਸਿੱਖਾਂ ਨੂੰ ਸ਼ਹੀਦ ਕੀਤਾ ਜੈਹ ਖਾਨ ਦਾ ਰਾਜ ਭਾਗ ਜਾਂਦਾ ਰਿਹਾ ਸ਼ਾਹ ਨਵਾਜ਼ ਆ ਗਿਆ ਸ਼ਾਹ ਨਵਾਜ਼ ਤੋਂ ਬਾਅਦ 1748 ਦੇ ਵਿੱਚ ਮੀਰ ਮੰਨੂ ਜਿਹੜਾ ਲਾਹੌਰ ਦਾ ਸੂਬੇਦਾਰ ਬਣ ਜਾਂਦਾ ਹੈ ਮੀਰ ਮੰਨੂ ਨੇ ਆਉਂਦਿਆਂ ਸਾਰ ਦੀਵਾਨ ਲਖਪਤ ਰਾਏ ਨੂੰ ਕੈਦ ਕਰ ਲਿਆ ਉਹਨੇ ਉਹਦੀ ਜਗ੍ਹਾ ਦੇ ਉੱਪਰ ਆਪਣਾ ਦੀਵਾਨ ਲਾਇਆ ਦੀਵਾਨ ਕੌੜਾ ਮੱਲ ਨੂੰ ਤੇ ਕੌੜਾ ਮੱਲ ਜਿਹੜਾ ਸੀ ਉਹ ਸਿੱਖਾਂ ਦੇ ਨਾਲ ਵੀ ਚੱਲਦਾ ਸੀ ਮਿਲ ਕੇ ਤੇ ਹਕੂਮਤ ਦੇ ਨਾਲ ਵੀ ਮਿਲ ਕੇ ਚੱਲਦਾ ਸੀ ਜੇਕਰ ਮੀਰ ਮੰਨੂ ਨੇ ਆਪਣੇ ਪਹਿਲੇ 3 ਸਾਲ ਸਿੱਖਾਂ ਦੇ ਨਾਲ ਸੁਲਾ ਕਰੀ ਰੱਖੀ ਤੇ ਉਹਦਾ ਕਾਰਨ ਸੀ ਦੀਵਾਨ ਕੌੜਾ ਮੱਲ ਸਿੱਖ ਨੂੰ ਦੀਵਾਨ ਮਿੱਠਾ ਮੱਲ ਕਿਹਾ ਕਰਦੇ ਸੀ ਕੁਣ ਉਸ ਵੇਲੇ ਦਿਵਾਨ ਕੌੜਾ ਮਲ ਨੂੰ ਲਾਹੌਰ ਦਾ ਦਿਵਾਨ ਲਾਇਆ ਗਿਆ ਹੁਣ ਉਸ ਵੇਲੇ ਦੇ ਨਾਲ ਮੀਰ ਮੰਨੂ ਸੂਬੇਦਾਰ ਦਿਵਾਨ ਕੌੜਾ ਮਲ ਜਿਹੜਾ ਉਹ ਦਿਵਾਨ ਹੈ ਜਿਸ ਵੇਲੇ ਦੇ ਨਾਲ ਲਖਪਤ رائے ਨੂੰ ਜੇਲ੍ਹ ਚ ਬੰਦ ਕਰ ਦਿੱਤਾ ਗਿਆ ਮੀਰ ਮੰਨੂ ਨੇ ਇਹਨੂੰ 30 ਲੱਖ ਰੁਪਏ ਦਾ ਜੁਰਮਾਨਾ ਲਾਇਆ ਹੈ ਹੁਣ 22 ਲੱਖ ਰੁਪਿਆ ਤੇ ਜਿਹੜਾ ਸੀ ਉਹ ਲਖਪਤ رائے ਨੇ ਭਰ ਦਿੱਤਾ ਆਪਣਾ ਘਰ ਘਾਟ ਸਾਰਾ ਕੁਝ ਵੇਚ ਦਿੱਤਾ ਪਰ ਹੁਣ 8 ਲੱਖ ਦਾ ਪ੍ਰਬੰਧ ਨਾ ਹੋ ਸਕਿਆ 8 ਲੱਖ ਦੇ ਬਦਲੇ ਨੂੰ ਜੇਲ੍ਹ ਚ ਬੰਦ ਕੀਤਾ ਗਿਆ ਦਿਵਾਨ ਕੌੜਾ ਮਾਲ ਨੇ ਆਪਣੇ ਕੋਲੋਂ 8 ਲੱਖ ਰੁਪਇਆ ਤਾਰ ਕੇ ਲਖਪਤ رائے ਨੂੰ ਜੇਲ੍ਹ ਦੇ ਵਿੱਚੋਂ ਛਡਵਾ ਲਿਆ ਤੇ ਜੇਲ੍ਹ ਦੇ ਵਿੱਚੋਂ ਛਡਵਾ ਕੇ ਲਖਪਤ رائے ਨੂੰ ਸਿੱਖਾਂ ਦੇ ਹਵਾਲੇ ਕਰ ਦਿੱਤਾ ਇਹ ਹੀ ਹੈ ਤੁਹਾਡਾ ਦੋਸ਼ੀ ਜਿਨ੍ਹਾਂ ਨੇ 15 ਤੋਂ 20 ਹਜ਼ਾਰ ਸਿੱਖਾਂ ਨੂੰ ਬੇਰਹਿਮੀ ਨਾਲ ਸ਼ਹੀਦ ਕੀਤਾ ਇਹੀ ਹੈ ਜਿਨ੍ਹਾਂ ਕਨੂਵਾਂ ਦੀ ਸ਼ੰਮ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ ਇਹੀ ਹੈ ਜਿਨ੍ਹਾਂ ਨਖਾਸ ਚੌਂਕ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ ਇਹੀ ਹੈ ਜਿਨ੍ਹਾਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਤੇ ਉਸ ਵੇਲੇ ਗੁਰੂ ਕੇ ਸਿੱਖਾਂ ਨੇ ਦੀਵਾਨ ਲਖਪਤਰਾਏ ਨੂੰ ਫੜ ਲਿਆ ਹੈ ਫੜ ਕੇ ਟੋਇਆ ਪਟ ਕੇ ਉਹਨੂੰ ਤੋਂ ਮਿੱਟੀ ਦੇ ਵਿੱਚ ਜਿਹੜਾ ਨੱਪ ਦਿੱਤਾ ਗਿਆ ਉਹ ਪਰ ਛੱਤ ਪਾ ਕੇ ਤੇ ਮੈਨੂੰ ਖਿਮਾ ਕਰਨਾ ਕਹਿਣਾ ਪੈਗਾ ਸਰੀਰ ਦੀ ਹਰ ਕਿਰਿਆ ਜਿਹੜੀ ਸੀ ਸਿੱਖਾਂ ਨੇ ਉਹਦੇ ਉੱਪਰ ਕਰਨੀ ਸ਼ੁਰੂ ਕੀਤੀ ਟੋਏ ਦੇ ਵਿੱਚ ਨੱਪਿਆ ਹੋਇਆ ਲੱਖ ਪਤਰਾਏ ਜਿਹੜਾ ਸੱਤਾ ਦੇ ਨਸ਼ੇ ਵਿੱਚ ਸਿੱਖਾਂ ਨੂੰ ਸ਼ਹੀਦ ਕਰਦਾ ਸੀ ਤੇ ਹੁਣ ਟੋਏ ਦੇ ਵਿੱਚ ਉਹਨੂੰ ਕੀੜੇ ਪੈ ਚੁੱਕੇ ਹੈ ਕੀੜੇ ਪੈ ਪੈ ਕੇ ਦੀਵਾਨ ਲੱਖ ਪਤਰਾਏ ਦੀ ਮੌਤ ਹੋ ਜਾਂਦੀ ਹੈ ਤਾਂ ਹੀ ਸਤਿਗੁਰੂ ਕਹਿੰਦੇ ਨਾ ਮਹਾਰਾਜ ਦੀ ਨਦਰ ਹੋਵੇ ਤੇ ਪਾਛਾ ਬਣਾ ਦਿੰਦਾ ਹੈ ਜੇ ਨਦਰ ਨਹੀਂ ਹੈ ਤੇ ਫਿਰ ਜਿਹੜਾ ਬਾਦਸ਼ਾਹ ਨੂੰ ਘਾ ਖਾਣ ਲਾ ਦਿੰਦਾ ਹੈ ਇਦਾਂ ਕਰਕੇ ਜਿਹੜਾ ਬਹੁਤੀ ਅਤ ਚੁੱਕ ਲੈਂਦਾ ਹੈ ਉਹਦਾ ਅੰਤ ਵੀ ਇਦਾਂ ਦਾ ਹੁੰਦਾ ਹੈ ਪਰਮਾਤਮਾ ਨਦਰ ਕਰਦਾ ਹੈ ਸਾਰਿਆਂ ਨੂੰ ਬਖਸ਼ਿਸ਼ਾਂ ਦਿੰਦਾ ਹੈ ਪਰ ਬਖਸ਼ਿਸ਼ પાਕੇ ਕੋਈ ਨਿਮਰਤਾ ਵਿੱਚ ਰਹੇ ਇਹ ਵਿਰਲਾ ਹੀ ਹੁੰਦਾ ਹੈ ਤਰੱਕੀ ਲੈ ਕੇ ਬਹੁਤੇ ਉਹ ਨੇ ਜਿਹੜੇ ਹੰਕਾਰ ਦੇ ਨਸ਼ੇ ਦੇ ਵਿੱਚ ਆ ਜਾਂਦੇ ਨੇ دیਵਾਨ ਲਖਪਤ ਰਾਏ ਜਿਹਨੂੰ ਭਾਈ ਪ੍ਰਿਥੀ ਜੀ ਨੇ ਅਸੀਸ ਬਖਸ਼ਿਸ਼ ਕੀਤੀ ਤੇ ਉਹ دیਵਾਨ ਬਣ ਗਿਆ ਦੀਵਾਨ ਬਣ ਤੋਂ ਬਾਅਦ ਸੱਤਾ ਦੇ ਨਸ਼ੇ ਵਿੱਚ ਜ਼ੁਲਮ ਕਰਦਾ ਏ ਤੇ ਫਿਰ ਕੀੜੇ ਪੈ ਪੈ ਕੇ ਉਹਦੀ ਮੌਤ ਹੁੰਦੀ ਏ ਇਸੇ ਕਰਕੇ ਸਤਿਗੁਰੂ ਦੇ ਅੱਗੇ ਬੇਨਤੀ ਕਰਕੇ ਕਹਿਣਾ ਚਾਹੀਦਾ ਹੈ ਮਹਾਰਾਜ ਕਿਰਪਾ ਕਰਿਓ ਜੇ ਸਾਨੂੰ ਆਪਣੀ ਨਦਰ ਦੇ ਹੇਠ ਰੱਖਿਓ ਜੇ ਕਿਰਪਾ ਕਰਿਓ ਜੇ ਭਾਣੇ ਅਨੁਸਾਰ ਹੁਕਮ ਅਨੁਸਾਰ ਚੱਲਣ ਦਾ ਬਲ ਬਖਸ਼ਿਸ਼ ਕਰਿਓ ਜੇ